ਵੀਡੀਓ ਦੇਖਣ ਵਾਲਿਆਂ ਨੂੰ ਜੀ ਸਾਰਿਆਂ ਨੂੰ ਹੈ ਜੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹੋਏ ਬਠਿੰਡੇ ਝੀਲਾਂ 'ਤੇ, ਜਿੱਥੇ ਹੈ ਜੀ ਕਿਸ਼ਤੀਆਂ ਵਗੈਰਾ ਹੁੰਦੀਆਂ। ਆਪਾਂ ਹੈ ਨਾ ਉੱਥੇ ਪਹਿਲਾਂ ਆਪਾਂ ਲਾਤੀ ਜੀ ਕਾਰ ਪਾਰਕਿੰਗ 'ਚ। ਅੱਜ ਜਿੱਥੇ ਆਪਾਂ ਫਿਰਦੇ ਇੱਥੇ ਹੈ ਜੀ ਕਾਰ ਪਾਰਕਿੰਗ, ਤੇ ਇੱਥੇ ਤੁਸੀਂ ਦੇਖ ਸਕਦੇ ਹੋ। ਅਤੇ ਹੈ ਜੀ ਜਦੋਂ ਤੁਸੀਂ ਵੀ ਇੱਥੇ ਆਓਗੇ ਹੈ ਆਪਦੀ ਇੱਥੇ ਤੁਸੀਂ ਵੀ ਪਹਿਲਾਂ ਕਾਰ ਪਾਰਕਿੰਗ ਹੈ ਲਾਉਣੀ ਹੈ, ਅਤੇ ਉਹ ਉਹ ਤੋਂ ਬਾਅਦ ਤੁਸੀਂ ਜਾਣਾ ਗਾਹਾਂ। ਆਹ ਥਾਂ 'ਤੇ ਆਪਣੇ ਪਿੱਛੇ ਖੜ੍ਹੀ ਹੈ ਜੀ ਕਾਰ, ਅਤੇ ਇਹਦੀ ਟਿਕਟ ਆਹ ਹੈਗੀ ਆ ਹੈ ਜੀ ਪਾਰਕਿੰਗ ਦੀ ਕਿੰਨੀ, ਪੈਂਤੀ ਕੁ ਰੁਪਈਏ ਆ। ਇੱਥੇ ਤੁਸੀਂ ਜੀ ਕਰਕੇ ਕਾਰ ਪਾਰਕਿੰਗ ਫੇਰ ਗਾਹਾਂ ਜਾਓ, ਕਿਉਂਕਿ ਗਾਹਾਂ ਕਾਰ ਖੜ੍ਹਾਰਨ ਨੂੰ ਕੋਈ ਵੀ ਜਗ੍ਹਾ ਵਗੈਰਾ ਜੀ ਹੈ ਨਹੀਂ। ਆਓ ਆਪਾਂ ਜੀ ਚੱਲਦੇ ਹੁਣ ਬਾਈ ਜੀ ਗਾਹਾਂ। ਹਾਂਜੀ, ਆਪਾਂ ਹੁਣ ਚੱਲਦੇ ਗਾਹਾਂ, ਤੁਹਾਨੂੰ ਜੀ ਦੱਸਦੇ ਹਾਂ। ਅਤੇ ਆਹ ਆਪਣੇ ਵਾਲ ਵਗੈਰਾ ਐਂ ਜੇ ਹੋ ਗਏ ਸੀ, ਅਤੇ ਹੁਣ ਪਹਿਲਾਂ ਮੱਥੇ 'ਤੇ ਕਰ ਲਈਏ ਵਾਲ ਜੇ। ਅਤੇ ਹੁਣ ਜੀ ਆਪਾਂ ਚੱਲਦੇ ਹਾਂ ਗਾਹਾਂ, ਤੁਹਾਨੂੰ ਦਿਖਾਉਣੇ ਜੀ ਟਿਕਟ ਵਗੈਰਾ ਕਿਵੇਂ ਹੈ, ਟਿਕਟ ਲਈ ਦੀ ਹੈ, ਕਿਵੇਂ ਹਿਸਾਬ ਕਿਤਾਬ ਹੁੰਦਾ। ਅਤੇ ਇਸ ਪਿੱਛੇ ਆਪਣਾ ਹੈਗਾ ਜੀ ਉਹੀ ਬਠਿੰਡਾ ਸ਼ਹਿਰ ਹੈ, ਕਿਸ਼ਤੀਆਂ ਵਾਲਾ ਸ਼ਹਿਰ, ਝੀਲਾਂ ਵਾਲਾ ਸ਼ਹਿਰ। ਅਤੇ ਆਹ ਬਾਹ ਪਾਸੇ ਆ ਗਈ ਹੈ ਹੈ ਜੀ ਝੀਲਾਂ ਦੇ, ਇਹਦੇ ਵਿੱਚ ਹੈ ਹੈਗੀਆਂ ਹੈ ਜੀ ਕਿਸ਼ਤੀਆਂ, ਜਿਹਤੇ ਆਪਾਂ ਅੱਜ ਜਾਵਾਂਗੇ ਅਤੇ ਕਿਸ਼ਤੀਆਂ ਦੇ ਵਿੱਚ ਅਤੇ ਨਾਲ ਹੀ ਜੀ ਤੁਹਾਨੂੰ ਇਹ ਦਿਖਾਵਾਂਗੇ। ਇਹ ਚੈਨਲ ਨੂੰ ਜੀ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਅਤੇ ਲਾਈਕ ਸ਼ੇਅਰ ਜੀ ਜੋ ਹੈ ਆਹ ਬਾਈ ਜੀ ਜ਼ਰੂਰ ਕਰਿਆ ਕਰੋ, ਅਤੇ ਨਾਲ ਹੀ ਜੀ ਹੈ ਸ਼ੇਅਰ ਵਗੈਰਾ ਵੀ ਲਾਜ਼ਮੀ ਕਰਿਆ ਕਰੋ। ਆਹ ਪਾਸੇ ਹੈ ਨਾ ਜੀ ਤੁਸੀਂ ਦੇਖ ਸਕਦੇ ਹੋ ਪਿੱਛੇ ਝੀਲਾਂ, ਨਾਲ ਹੀ ਪਿੱਛੇ ਹੈਗੀ ਜੀ ਥਰਮਲ। ਅਤੇ ਬਾਈ ਜੀ ਇੱਥੋਂ।
ਆਪਣਾ ਬੰਦਾ ਗਿਆ ਬਈ ਹਾਂ ਟਿਕਟਾਂ ਹਨ ਲੈਣ। ਆਹ ਆਪਾਂ ਵੀ ਕਰਾਈ ਹੈ ਟਿਕਟ। ਕਿੰਨੇ ਪੈਸੇ ਇਹਦੇ ਹੈਗੇ ਆ?
ਤਿੰਨ ਟਿਕਟ ਦੇ ਤਿੰਨ ਸੌ ਪਝੱਤਰ।
ਇੱਕ ਟਿਕਟ ਤੇ ਕਿੰਨੇ ਆ?
ਇੱਕ ਸੌ ਪੱਚੀ।
ਇੱਕ ਟਿਕਟ ਤੇ ਆਹ ਹੈ ਜੀ ਇੱਕ ਸੌ ਹੈ ਹੈਗੇ ਆਹ ਪੱਚੀ। ਤੇ ਪੈਡਲਾਂ ਵਾਲੀ ਆਪਾਂ ਕਰਾਈ ਆ, ਵੈਸੇ ਆ ਜ਼ਿਆਦਾ ਫਾਇਦਾ ਹੈ ਪੈਡਲਾਂ ਵਾਲੀ ਦਾ ਹੀ ਆ, ਯਾਨੀ ਕਿ ਇਸ ਦਾ ਆਹ ਹੈ ਥੋੜ੍ਹਾ ਜਿਹਾ ਟਾਈਮ ਹੈ ਵੱਧ ਮਿਲ ਜਾਂਦਾ। ਜਿਹੜੀ ਆਹ ਹੈ ਬਿਜਲੀ ਵਾਲੀ ਹੁੰਦੀ ਹੈ, ਇਸ 'ਤੇ ਟਾਈਮ ਮੰਨ ਲਓ ਥੋੜ੍ਹਾ ਜਿਹਾ ਹੈ ਜੀ ਘੱਟ ਮਿਲਦਾ। ਚਲੋ ਆਪਾਂ ਹੈ ਹੁਣ ਜੀ ਚੱਲਦੇ ਹਾਂ, ਤੁਹਾਨੂੰ ਅੱਗੇ ਦਿਖਾਉਣੇ ਹਾਂ ਜੀ ਕੀ ਹੈਗਾ ਹੈ ਜੀ ਮਾਹੌਲ। ਹੁਣ ਬਈ ਕਹਿੰਦੇ ਬੰਦੇ ਚੱਲ ਪਏ ਟਿਕਟਾਂ ਟੁਕਟਾਂ ਹੈ ਲੈ ਕੇ ਜਾਣੇ। ਅੱਜ ਪਹਿਲੀ ਵਾਰੀ ਹੈ ਕਿਸ਼ਤੀ 'ਚ ਆਪਾਂ ਚੜਾਂਗੇ। ਤੇ ਆਹ ਕੀ ਨਾ ਹੈ ਜਾਕਟਾਂ ਦੀਆਂ ਵੀ। ਲਓ ਵੀ ਗੇਟ ਇਹਨੇ ਖੋਲਤਾ ਬਾਈ ਨੇ, ਤੇ ਆਹ ਪੈਡਲਾਂ ਵਾਲੀ ਕਿਸ਼ਤੀ ਹੈ।
ਲਾਈਫ ਜੈਕਟ ਪਾ ਲਓ ਜੀ।
ਆਹ ਕਹਿੰਦੇ ਸੀ ਮਿੱਤਰੋ ਜਾਕਟ ਜੀ ਬਾਈ ਆਹ ਪਹਿਲਾਂ ਹੈ ਪਵਾਊਗਾ। ਇਹਦਾ ਕਾਰਨ ਇਹ ਹੁੰਦਾ ਬੰਦਾ ਆਹ ਕੀ ਨਾ ਹੈ।
ਡੁੱਬਦਾ ਨਹੀਂ ਨਾ, ਸੇਫਟੀ ਵਾਸਤੇ ਹੁੰਦੀ ਹੈ।
ਠੀਕ ਆ ਜੀ। ਇਹ ਬਾਈ ਜੀ ਇਹ ਆਪਾਂ ਕਹਿੰਦਾ ਬੰਦਾ, ਚਲੋ ਹੁਣ ਆਪਾਂ ਮਿਲਦੇ ਆ ਗਾਹਾਂ, ਮਿਲਦੇ ਤੁਹਾਨੂੰ ਪਾਣੀ ਦੇ ਵਿੱਚ ਜੇ ਬਈ ਵਿੱਚ ਆਏ ਆ ਬਈ ਵੇਖ ਲਓ ਆ ਬਾਂਗਣੇ ਹੈ ਜਾਕਟਾਂ ਦੀਆਂ ਦਿੱਤੀਆਂ ਪਵਾ।
ਕਹੇਗਾ।
ਤੇ ਆਪਾਂ ਇੱਕ ਮਿੰਟ ਤੁਹਾਨੂੰ ਆ ਵਿਖਾਉਣੇ ਆ। ਆਹ ਖੜੀਆਂ ਵੀ ਆਪਣੀਆਂ ਕਿਸ਼ਤੀਆਂ, ਕਿਸ਼ਤੀਆਂ ਦੇ ਕੋਲੇ ਆਪਾਂ ਹੁਣ ਜਾਂਦੇ ਆ ਤੇ ਬਈ ਤੁਹਾਨੂੰ ਆ ਵਿਖਾਉਣੇ ਆ।
ਮੋਟਰ ਬੋਟ ਹੈ ਉਹ ਤਾਂ।
ਸਾਡਾ ਬਈ ਇੱਕ ਤਾਂ ਗਿਆ ਹੈ ਬੰਦਾ, ਮੂੰਹ ਨਾ ਬਈ ਇੱਥੇ ਕਿਤੇ ਭਨਾ ਭਨੂਲ ਗਏ। ਲੈ ਬਈ, ਆਹ ਆਪਣੀ ਕਹਿੰਦੇ ਮਿੱਤਰੋ ਕਿਸ਼ਤੀ ਆ, ਚਲ ਬਾੜ ਦੇਂਗੇ।
ਓਏ ਆ ਮੈਨੂੰ ਐ ਤਾਂ
ਛੱਡ ਦੇ, ਛੱਡ ਦੇ, ਮੈਂ ਆਪੇ ਕੱਲਾ ਹੀ ਮੈਂ ਮਾਰ, ਤੂੰ ਹੋ ਜਾ ਪਾਸੇ ਯਾਰ।
ਭਰਾਵਾ, ਇਹਨੇ ਸਮਝ ਨਹੀਂ ਆਈ ਜਾਂਦੀ ਮੇਰੇ ਜਮਾ ਵੀ ਇਹ।
ਆਪਦੇ ਲਈ ਇਹਨੂੰ ਪਾਸੇ ਘੁਮਾ ਦੇ ਨਾ ਯਾਰ।
ਯਾਰ ਕਿਵੇਂ ਘੁਮਾਵਾਂ ਇਹਨੂੰ? ਬੱਬੂ ਦੇ ਸਵਾਦ ਨੇ ਨਾ ਅੱਜ ਮਾਰੂਗਾ ਬੱਬੂ ਦਾ ਸਵਾਦ।
ਬਾਈ ਆ ਬੈਠੇ ਆ ਕਿਸ਼ਤੀਆਂ 'ਚ
ਕਿਸ਼ਤੀ ਆਪਣੀ ਟੇਢੀ ਹੈ, ਤੈਨੂੰ ਪਤਾ ਹੈ?
ਬਈ। ਆਓ ਖੜੀਆਂ ਬਈ ਸਾਹਮਣੇ ਕਿਸ਼ਤੀਆਂ ਤੇ ਇੱਕ ਬੰਦਾ ਆ ਸੀ ਆ ਸੀ ਆਪਣਾ ਜੀ ਬਠਿੰਡਾ ਸ਼ਹਿਰ ਹੈ।
ਹੈਲੋ, ਵੀਡੀਓ ਨਹੀਂ ਆਈ ਜਾਂਦੀ ਰੈਡੀ।
ਤੇ ਹਾਂ ਕੀ ਨਾ ਉਹ ਭਜਾ ਕੇ ਤਾਂ ਮਾੜੀ ਜਿਹੀ ਵੇਖ ਲਈ। ਆ ਸੀ ਆਪਾਂ ਬਈ, ਕਹਿੰਦਾ ਬਠਿੰਡੇ ਝੀਲਾਂ ਕੋਲੇ ਕੋਠੀ ਪਾ ਦੇਵੇ ਮਾਹੀਆ। ਬਸ ਦੋ ਮਿੰਟ ਕਰ ਦੇ ਮੋਬਾਈਲ।
WhatsApp ਤੇ ਜਾ ਕੇ ਚੱਕੀ ਜਾਊਗੀ।
ਆਪਾਂ ਵੀ ਵਿਚਾਲੇ ਖੜੇ ਆ।
ਹੁਣ ਹੁਣ ਲੈ ਵੀ ਆਹ ਦੇ ਕੇ ਝੀਲਾਂ ਦੇ ਵਿਚਾਲੇ ਹੈ ਗੇੜਾ, ਹੁਣ ਆਪਾਂ ਚੱਲਦੇ ਹਾਂ ਵਾਪਸ। ਅਤੇ ਹੁਣ ਆਹ ਵਾਪਸ ਘੁਮਾਉਣੇ ਆ ਕਿਸ਼ਤੀ ਹੈ ਹੈਂਡਲ ਦੇ ਨਾਲ, ਅਤੇ ਬੰਦੇ ਨੇ ਲਈ ਵਾਪਸ ਆਪਣੇ ਨੇ ਕਿਸ਼ਤੀ ਹੈ ਘੁਮਾ। ਅਤੇ ਚਲੋ ਜੀ, ਕਿਸ਼ਤੀ ਵੀ ਘੁੰਮ ਗਈ ਅਤੇ ਨਾਲ ਹੀ ਆਪਾਂ ਵੀ ਆਹ ਹੈ ਜੀ ਬਈ ਘੁੰਮ ਗਏ। ਅਤੇ ਹੁਣ ਆਪਾਂ ਚੱਲ ਪਏ ਵਾਪਸ। ਇਹ ਆਹ ਮੰਨ ਲਓ ਸਮਾਂ ਹੈ ਥੋੜ੍ਹਾ ਹੀ ਦਿੰਦੇ ਆ, ਪੈਂਤੀ ਚਾਲੀ ਕੁ ਮਿੰਟ ਦਿੰਦੇ ਆ ਇੱਕ ਬੰਦੇ ਆਪਣੀਆਂ ਕਿਸ਼ਤੀਆਂ ਨੂੰ। ਅਤੇ ਆਪਾਂ ਹੁਣ ਵਾਪਸ ਜਾਈ ਜਾਂਦੇ ਹਾਂ। ਇਹ ਗੱਲਬਾਤ ਆ। ਕੇਰਾਂ ਤਾਂ ਜਮਾਂ ਆ ਗਏ ਝੀਲਾਂ ਦੇ ਵਿਚਾਲੇ, ਕਹੇ ਕਹਿੰਦੇ ਝੀਲਾਂ ਡੂੰਘੀਆਂ ਬਹੁਤ ਜ਼ਿਆਦਾ ਹੈ। ਐਂ ਵੀ ਇਹ ਦੱਸਦੇ ਕਹਿੰਦੇ ਵੀ ਝੀਲਾਂ ਬਹੁਤ ਡੂੰਘੀਆਂ ਜ਼ਿਆਦਾ ਹੈ, ਕਿ ਨਾ ਆਹ ਹੈ ਹੁੱਲੜਬਾਜੀ ਇੱਥੇ ਕੋਈ ਨਹੀਂ ਕਰਨੀ। ਜੇ ਕੋਈ ਆਹ ਹੈ ਹੁੱਲੜਬਾਜੀ ਕਰਕੇ ਕਿਸੇ ਵੀ ਚੀਜ਼ ਦਾ ਕੋਈ ਨੁਕਸਾਨ ਹੋ ਗਿਆ, ਕਹਿੰਦੇ ਸਾਡੇ ਕੋਈ। ਆਪਣਾ ਆਹ ਹੋ ਗਿਆ ਵੀ ਸਮਾਂ ਪੂਰਾ ਕੰਪਲੀਟ, ਆਪਾਂ ਵੀ ਆ ਗਏ ਹਾਂ ਜੀ ਕਿਨਾਰੇ 'ਤੇ। ਅਤੇ ਪਿੱਛੇ ਤੁਸੀਂ ਕਿਨਾਰਾ ਦੇਖ ਸਕਦੇ ਹੋ। ਅਤੇ ਹੁਣ ਆਪਾਂ ਇੱਥੇ ਬਸ ਕਿਨਾਰੇ ਦੇ ਕੋਲੇ ਜਦੋਂ ਕਿਸ਼ਤੀ ਆ ਗਈ ਅਤੇ ਆਪਾਂ ਥੱਲੇ ਉਤਰ ਜਾਂਗੇ ਬਾਈ ਜੀ। ਲਓ ਵੀ ਆਪਾਂ ਨੂੰ ਕਿਸ਼ਤੀ ਤੋਂ ਥੱਲੇ ਆ ਗਏ ਉਤਰ ਕੇ, ਤਾਂ ਪਿੱਛੇ ਤੁਸੀਂ ਕਿਸ਼ਤੀਆਂ ਦੇਖ ਦੇਖ ਸਕਦੇ ਹੋ।
ਲਓ ਵੀ ਕਿਸ਼ਤੀਆਂ ਤੋਂ ਆਪਾਂ ਆਹ ਹੈ ਉੱਤਰ ਕੇ ਆਏ ਤੇ ਉ- ਉੱਤਰ ਕੇ ਲੈ ਲਿਆ ਹੁਣ ਹੈ ਸਫਰ ਸਫਰ ਸੁਫਰ ਤੇ ਹੁਣ ਆਪਾਂ ਅ- ਅ- ਅੱਗੇ ਨੂੰ ਬਾਹ ਬਾਈ ਜੀ ਜੀ ਚੱਲਦੇ ਆਂ ਜੀ।
ਅਤੇ ਇਹਨਾਂ ਨੇ ਉਹ ਆਪਣੀ ਸੇਫਟੀ ਵੀ ਜੈਕਟ ਜੀ ਲਾ ਤੀ। ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਵਿਖਾਉਣੇ ਆ ਬਾਈ ਜੀ। ਆਹ ਚੀਜ਼ਾਂ ਹੈਗੀਆਂ ਜੀ ਛੋਟੇ ਜਵਾਕਾਂ ਵਾਸਤੇ, ਜੇ ਹੈ ਨਾ ਆਪਣੇ ਨਾਲ ਕੋਈ ਛੋਟੇ ਜਵਾਕ ਹੁੰਦੇ ਆਉਂਦੇ ਹੁੰਦੇ ਹੈ। ਇਹ ਸਾਰੀਆਂ ਹੈ ਖੇਡਣ ਨੂੰ ਛੋਟੇ ਜਵਾਕਾਂ ਵਾਸਤੇ ਚੀਜ਼ਾਂ ਬਣੀਆਂ। ਇਹਦੇ ਵਿੱਚ ਆਪਾਂ ਆਪਣੇ ਜਵਾਕਾਂ ਵਗੈਰਾ ਨੂੰ ਵੀ ਖਿਡਾ ਸਕਦੇ ਹਾਂ ਬਾਈ ਜੀ। ਹੁਣ ਇੱਥੋਂ ਆਪਾਂ ਹੈ ਬਣਾਈ ਸੀ ਜਾਂਦੇ ਹੋਏ ਨੇ ਹੈ ਕੋਲਡ ਹੈ ਕੌਫੀ। ਇਹ ਨਾ ਜਿਸ ਹਿਸਾਬ ਨਾਲ ਬਣਾਈ ਉਵੇਂ ਹਾਲੇ ਪੀਣ ਨੂੰ ਮੰਨ ਲਓ ਹੈ ਜੀਅ ਜਿਹਾ ਕਰਦਾ ਨਹੀਂ, ਕਿਉਂਕਿ ਓਨੀ ਨਾ ਮੰਨ ਲਓ ਵਧੀਆ ਨਹੀਂ ਬਣਾਈ ਸੀ। ਅਤੇ ਹੁਣ ਆਪਾਂ ਕੋਲਡ ਕੌਫੀ ਪੀਂਦੇ ਹਾਂ ਅਤੇ ਆਪਣੀ ਬਲੌਗ ਦੀ ਅੱਜ ਇੱਥੇ ਸਮਾਪਤੀ। ਵੀਡੀਓ ਦੇਖਣ ਲਈ ਸਾਰਿਆਂ ਦਾ ਜੀ ਬਹੁਤ ਬਹੁਤ ਜੀ ਧੰਨਵਾਦ ਬਾਈ ਜੀ।